ਮੇਰੀ ਗੱਲ ਸੁਣਿਓ। ਮੈਂ ਕਿਹਾ ਮੇਰਾ ਨਾ ਮਨ ਥੋੜਾ ਜਿਹਾ ਉਦਾਸ ਲੱਗਦਾ ਵਾ ਤੇ ਮੇਰਾ ਦਿਲ ਕਰਦਾ ਪਿਆ ਸੀ ਮੰਮੀ ਨੂੰ ਮਿਲਣ ਦਾ, ਤੇ ਮੈਂ ਦੋ ਕੁ ਦਿਨ ਹੋ ਆਵਾਂ ਪਿੰਡ, ਤੁਸੀਂ ਮੰਮੀ ਨੂੰ ਪੁੱਛੋ ਹਾਂ।
ਯਾਰ, ਥੋੜੇ ਦਿਨ ਪਹਿਲਾਂ ਤੇ ਤੈਨੂੰ ਘੁਮਾ ਕੇ ਲੈ ਕੇ ਆਇਆ ਵਾਂ। ਚੱਲ ਜੇ ਇੰਨਾ ਦਿਲ ਕਰਨ ਡਿਆ ਨਾ, ਤੈਨੂੰ ਰੈਸਟੋਰੈਂਟ ਲੈ ਜਾਣਾ ਵਾ, ਡਿਨਰ ਕਰਾਉਣਾ ਵਾ ਤੇ ਘੁਮਾ ਫਿਰ ਲਿਆਉਣਾ ਤੈਨੂੰ ਮੈਂ।
ਮਤਲਬ ਕਿ ਤੁਸੀਂ ਮੰਮੀ ਨੂੰ ਨਹੀਂ ਪੁੱਛਣਾ?
ਮੇਰੀ ਗੱਲ ਸੁਣ, ਮੈਂ ਹੁਣ ਮੰਮੀ ਨੂੰ ਬਾਰ-ਬਾਰ ਨਹੀਂ ਪੁੱਛਣਾ ਕਿ ਪੇਕੇ ਜਾਣ ਨੂੰ ਕਹਿਣ ਡਈ ਆ। ਨਾਲ ਤੇਰੇ ਪੇਕੇ ਇਹੋ ਜਿਹਾ ਹੈ ਕੀ ਆ, ਕਿਹੜੇ ਝੰਡੇ ਗੱਡਦੇ ਨੇ ਉੱਥੇ ਜਾ ਕੇ ਤੂੰ? ਜਦੋਂ ਵੇਖੋ ਮੰਮੀ ਮੰਮੀ, ਪੇਕਾ ਪੇਕਾ ਕਰਦੀ ਰਹਿੰਦੀ ਆ। ਛੋਟੀ ਬੱਚੀ ਥੋੜੀ ਹੈਗੀ ਆ ਤੂੰ।
ਚਲੋ ਠੀਕ ਆ।
ਨਵ।
ਹਾਂਜੀ।
ਇੱਕ ਗਲਾਸ ਪਾਣੀ ਦਾ ਪਿਆ ਦੇ, ਬੜੀ ਪਿਆਸ ਲੱਗੀ।
ਅੱਛਾ, ਲੈ ਕੇ ਆਈ। ਆ ਲਓ, ਆ ਬ੍ਰੈਡ ਖਾਓ, ਅੱਜ ਹੀ ਤਾਜ਼ੀ ਮੰਗਾਈ ਹੈ, ਬਹੁਤ ਸਵਾਦ ਜੇ।
ਉਹ ਨਹੀਂ ਨਹੀਂ, ਬ੍ਰੈਡ ਨਹੀਂ ਖਾਣੀ ਮੈਂ, ਪਾਣੀ ਲੈ ਕੇ ਆ।
ਆ ਲਓ ਬਿਸਕਿਟ ਖਾਓ, ਅੱਜ ਹੀ ਮੰਗਾਏ ਆ, ਵੀ ਤਾਜ਼ੇ ਆ, ਬਹੁਤ ਸਵਾਦ ਆ, ਕਰੀਮ ਵਾਲੇ।
ਬਿਸਕੁਟ? ਤੇ ਯਾਰ, ਤੈਨੂੰ ਪਾਣੀ ਕਹਿਣ ਡਿਆ ਮੈਂ, ਤੂੰ ਫੇਰ ਬਿਸਕੁਟ ਲੈ ਆਈ ਹੈ। ਜਾਂ ਪਾਣੀ ਲੈ ਕੇ ਜਲਦੀ ਜਲਦੀ।
ਪਹਿਲਾਂ ਇਹ ਤੇ ਖਾਓ, ਫਿਰ ਪਾਣੀ ਵੀ ਦੇ ਦਿੰਦੀ ਆ।
ਨਹੀਂ ਖਾਣਾ ਮੈਂ।
ਆ ਲਓ ਦਹੀਂ ਖਾ ਲਓ, ਠੰਡਾ ਠੰਡਾ ਵਾ, ਖੰਡ ਪਾ ਕੇ, ਤੁਹਾਨੂੰ ਵਧੀਆ ਲੱਗੂਗਾ।
ਦਹੀਂ? ਉਹ ਤੈਨੂੰ ਪਾਣੀ ਕਹਿਣ ਡਿਆ ਮੈਂ, ਮੈਨੂੰ ਪਿਆਸ ਲੱਗੀ ਆ, ਦਹੀਂ ਨੂੰ ਮੈਂ ਕੀ ਕਰਨਾ ਵਾ?
ਅੱਛਾ ਚਲੋ ਠੀਕ ਹੈ, ਗੁੱਸਾ ਨਾ ਕਰੋ, ਮੈਂ ਤੁਹਾਡੇ ਵਾਸਤੇ ਤੁਹਾਡੀ ਫੇਵਰੇਟ ਆਈਸਕ੍ਰੀਮ ਲੈ ਕੇ ਆਉਣੀ ਆ, ਬਟਰਸਕੌਚ।
ਯਾਰ, ਤੂੰ ਪਾਗਲ ਹੋ ਗਈ ਆ? ਮੈਨੂੰ ਪਿਆਸ ਲੱਗਣ ਡਈ ਆ, ਬਾਹਰੋਂ ਗਰਮੀ ਚੋਂ ਆਇਆ ਮੈਂ ਆ, ਤੂੰ ਲੱਖ ਤਰ੍ਹਾਂ ਦਾ ਭੋਜਨ ਮੇਰੇ ਕੋਲ ਲੈ ਆ, ਪਕਵਾਨ ਲੈ ਆ, ਉਹਨਾਂ ਨਾਲ ਮੇਰੀ ਪਿਆਸ ਨਹੀਂ ਬੁਝਣੀ। ਪਾਣੀ ਲੈ ਕੇ ਆ, ਪਾਣੀ।
ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ, ਰੋਟੀ ਵੀ ਬਣੀ ਪਈ ਆ, ਤੁਹਾਨੂੰ ਇੰਨਾ ਕੁਝ ਮੈਂ ਖਾਣ ਨੂੰ ਵੀ ਆਫਰ ਕਰ ਦਿੱਤਾ ਵਾ, ਪਰ ਤੁਹਾਡੀ ਸੂਈ ਪਾਣੀ ਤੇ ਹੀ ਅੜੀ ਹੋਈ ਆ, ਪਾਣੀ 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 ਕਰੀ ਜਾਣ ਡੇ ਹੋ।
ਜਿਹੜੀ ਪਿਆਸ ਆ ਨਾ, ਉਹ ਪਾਣੀ ਨਾਲ ਬੁਝਣੀ ਆ।
ਅੱਛਾ, ਮਤਲਬ ਹੋਰ ਕੋਈ ਚੀਜ਼ ਕੰਮ ਨਹੀਂ ਆਊਗੀ, ਚਾਹੇ ਤੁਹਾਨੂੰ ਜੋ ਖਵਾ ਦੇਵਾਂ?
ਤੈਨੂੰ ਨਿੱਕੀ ਜਿਹੀ ਗੱਲ ਨਹੀਂ ਸਮਝ ਆਉਣ ਡਈ, ਜਿਹੜੀ ਪਿਆਸ ਆ ਨਾ, ਉਹ ਪਾਣੀ ਨਾਲ ਬੁਝਣੀ ਆ।
ਇਹੀ ਤੇ ਤੁਹਾਨੂੰ ਮੈਂ ਸਮਝਾਉਣਾ ਚਾਹੁੰਦੀ ਆ ਕਿ ਜਿੱਥੇ ਮਾਂ ਦੀ ਜ਼ਰੂਰਤ ਆ ਨਾ, ਉਹ ਸਿਰਫ ਮਾਂ ਹੀ ਪੂਰੀ ਕਰ ਸਕਦੀ ਆ। ਤੁਸੀਂ ਭਾਵੇਂ ਮੈਨੂੰ ਲੱਖ ਬਾਹਰ ਘੁਮਾ ਲਿਆਓ, ਦੁਬਈ ਘੁਮਾ ਲਿਆਓ, ਬਾਹਰ ਡਿਨਰ ਕਰਾ ਲਿਆਓ, ਭਾਵੇਂ ਫਿਲਮ ਵਿਖਾ ਲਿਆਓ, ਪਰ ਜਿੱਥੇ ਮਾਂ ਦੀ ਲੋੜ ਆ ਨਾ, ਉਹ ਸਿਰਫ ਮਾਂ ਹੀ ਪੂਰੀ ਕਰ ਸਕਦੀ ਆ। ਜੇ ਤੁਸੀਂ ਮੈਨੂੰ ਪੇਕੇ ਭੇਜ ਦੋਗੇ ਨਾ, ਤੇ ਮੈਨੂੰ ਉਹ ਸਾਰੀਆਂ ਖੁਸ਼ੀਆਂ ਮਿਲ ਜਾਣਗੀਆਂ ਜੋ ਤੁਹਾਡੇ 10 ਜਗ੍ਹਾ ਘੁਮਾਉਣ ਤੇ ਵੀ ਨਹੀਂ ਮਿਲਣਗੀਆਂ। ਸਮਝ ਆਈ ਨਾ ਮੇਰੀ ਗੱਲ?
ਆ ਗਈ ਸਮਝ।